ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਸਤ ਕਡੇਰੀ ਫਾਰਮਿੰਗ ਦੇ ਵਿੱਚ ਕਿਸਾਨ ਵੀਰੋ ਅੱਜ ਸ਼ੁਰੂਆਤ ਕਰਦੇ ਆਂ ਵੀਡੀਓ ਬਣਾਉਣ ਦੀ ਤੇ ਤੁਹਾਨੂੰ ਵੀਡੀਓ ਬਣਾ ਕੇ ਦਿਖਾਉਣ ਦੀ ਤੇ ਪਹੁੰਚੇ ਆਂ ਦੋਸਤੋ ABC ਸੀਮਨ ਸਟੇਸ਼ਨ ਜਾਂ ABC ਸੀਮਨ ਬੈਂਕ ਵੀਰਾਂਵਾਲੀ ਆਂਧਰਾ ਪ੍ਰਦੇਸ਼ ਦੋਸਤੋ ਸਟੇਟ ਹੈ ਭਾਰਤ ਦੀ ਬਿਲਕੁਲ ਸਮੁੰਦਰ ਦੇ ਕੰਢੇ ਦੇ ਉੱਤੇ ਇੱਥੇ ਇੱਕ ਮਦਰ ਫਾਰਮ ਸ਼ੁਰੂ ਹੋਇਆ ਜਿਹੜਾ ਕਾਫੀ ਟਾਈਮ ਪਹਿਲਾਂ ਸ਼ੁਰੂ ਹੋਇਆ ਸੀ ਤੇ ਜਦੋਂ ਜੇ ਉਸ ਫਾਰਮ ਦੀ ਵਿਸ਼ੇਸ਼ਤਾ ਦੱਸਾਂ ਦੋਸਤੋ ਤਾਂ ਇੱਕ ਹੀਰਾ ਨਾਮ ਦਾ ਬੱਲ ਜਿਹੜਾ ਤੁਸੀਂ ਹਰਿਆਣੇ 'ਚ ਸੁਣਿਆ ਤੇ ਉਹਦੀ ਮਾਂ ਜਿਹਦਾ ਨਾਮ ਲక్ష్ਮੀ ਰੱਖਿਆ ਗਿਆ ਸੀ ਤੋਂ ਇਸ ਮਦਰ ਫਾਰਮ ਦੇ ਵਿੱਚ ਪਹੁੰਚੀ ਸੀਗੀ ਜਿਹੜੀ ਸਭ ਤੋਂ ਮਹਿੰਗੀ ਉਸ ਟਾਈਮ ਦੇ ਵਿੱਚ ਮੱਝ ਵਿਕੀ ਸੀ ਇਹ ਗੱਲ ਮੈਂ ਇਸ ਲਈ ਐਡ ਕਰਤੀ ਕਿਉਂਕਿ ਤੁਹਾਨੂੰ ਇੱਕ ਕਿਸੇ ਵੀ ਇਨਸਾਨ ਦੇ ਸ਼ੌਂਕ ਬਾਰੇ ਪਤਾ ਲੱਗੂਗਾ ਇਹ ਸਿਮਨ ਬੈਂਕ ਦੇ ਜਿਹੜੇ ਮਾਲਕ ਹੈ ਬਾਈ ਜੀ ਹੋਰੀ ਉਹਨਾਂ ਦੇ ਸ਼ੌਂਕ ਬਾਰੇ ਤੁਹਾਨੂੰ ਪਤਾ ਲੱਗੂਗਾ ਵੀ ਉਹ ਕਿੱਦਾਂ ਦਾ ਪਸ਼ੂ ਪਾਲਣ ਪ੍ਰਤੀ ਸ਼ੌਂਕ ਰੱਖਦੇ ਆ ਜਾਂ ਪਿਆਰ ਰੱਖਦੇ ਆ ਅੱਜ ਦੀ ਇਸ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਮੁਰਾ ਦੇ ਨਾਲ ਨਾਲ ਇੱਕ ਬੁੱਲ ਨੀਲੀ ਰਾਵੀ ਦਾ ਵੀ ਤੁਹਾਨੂੰ ਦਿਖਾਉਂਗਾ ਤੇ ਜਿਹੜੇ ਮੁਰਾ ਵਾਲੇ ਬੁੱਲ ਆ ਉਹਨਾਂ ਦੀ ਖਾਸੀਅਤ ਇਹ ਹੋਊਗੀ ਵੀ ਵਿੱਚੋਂ ਬਹੁਤੇ ਬੁੱਲ ਪ੍ਰੋਜਨੀ ਟੈਸਟਡ ਹੈ ਜਿਨ੍ਹਾਂ ਦਾ ਰਿਜ਼ਲਟ ਬਾਈ ਜੀ ਉਹਨਾਂ ਦੇ ਫਾਰਮ ਤੇ ਵੀ ਆ ਚੁੱਕਿਆ ਹੈ ਤੋ ਪਹਿਲੀ ਵੀਡੀਓ ਸ਼ੁਰੂਆਤ ਕਰਦੇ ਆ ਦੋਸਤੋ ਮੂਰਾ ਬੋਲਾਂ ਬਾਰੇ ਆਪਾਂ ਡਿਟੇਲ ਲੈਣੀ ਤੇ ਤੁਹਾਨੂੰ ਵਿਖਾਉਣੀ ਸ਼ੁਰੂ ਕਰਦੇ ਆ ਉਮੀਦ ਆ ਪਸੰਦ ਕਰੋਗੇ ਤੇ ਇਹ ਵੀ ਵਾਦਾ ਹੈ ਜਿਹੜਾ ਵੀਰ ਇਹਨਾਂ ਬੋਲ ਨੂੰ ਪਸੰਦ ਕਰੂਗਾ ਤੇ ਇਹਨਾਂ ਦਾ ਸੀਮਿੰਟ ਵੀ ਯੂਜ਼ ਕਰੂਗਾ ਕਿਉਂਕਿ ਪੀਟੀ ਬੋਲ ਜਾਂ ਆਪਾਂ ਕਹੇ ਲੋ ਵੀ ਪ੍ਰੋਜਨੀ ਟੈਸਟਡ ਬੋਲ ਮੂਰਾ ਦੇ ਵਿੱਚ ਤੁਹਾਡੇ ਸਾਹਮਣੇ ਆਉਣਗੇ ਡਿਟੇਲ ਚ ਗੱਲਾਂ ਬਾਤਾਂ ਹੋਣਗੀਆਂ ਸੋ ਆਓ ਸ਼ੁਰੂਆਤ ਕਰਦੇ ਆ ਮਲਾਉਣੇ ਤੁਹਾਨੂੰ ਇਸ ਸੀਮਿੰਟ ਬੈਂਕ ਦੇ ਮਾਲਕ ਦੇ ਨਾਲ ਤੇ ਜਿਹੜੇ ਬੋਲ ਤੁਸੀਂ ਅਸ ਟਾਈਮ ਸਕਰੀਨ ਉੱਤੇ ਦੇਖ ਰਹੇ ਹੋ ਇਹਨਾਂ ਬਾਰੇ ਪ੍ਰੋਪਰ ਜਾਣਕਾਰੀ ਉਸ ਤੋਂ ਬਾਅਦ ਚ ਸੈਕੰਡ ਬੈਚ ਡਬਲ ਬੈਚ ਤੁਹਾਨੂੰ ਦਿਖਾਵਾਂਗੇ ਤੇ ਬਾਕੀ ਬਹੁਤ ਜਿਹੜੇ ਹੈਗੇ ਆ ਉਹਨਾਂ ਦੀ ਓਵਰਆਲ ਵਿਊ ਉਹਨਾਂ ਦੀ ਓਵਰਆਲ ਵੀਡੀਓ ਤੁਹਾਨੂੰ ਚੈਨਲ ਉੱਤੇੋਂ ਮਿਲ ਜੂਗੀ ਸ਼ੁਰੂਆਤ ਦੋਸਤੋ ਆਪਾਂ ਇਸ ਸਾਈਡ ਤੋਂ ਕਰਦੇ ਆਂ ਨਮਸਕਾਰ ਭਾਈ ਸਾਹਿਬ ਨਮਸਕਾਰ ਜੀ ਆਪਣਾ ਨਾਮ ਬਤਾਣਾ ਹੈ ਮੇਰਾ ਨਾਮ ਰਾਜੀਵ ਹੈ ਠੀਕ ਹੈ ਰਜੀਵ ਸਰ ਯਹਾਂ ਪਰ ਆਪਣੇ ਜੋ ਬੈਂਸੇ ਹਨ ਔਰ ਸਾਥ ਵਿੱਚ ਇੱਕ ਸੀਮਨ ਬੈਂਕ ਵੀ ਲਗਾ ਰੱਖਾ ਹੈ सबसे पहले शुरुआत फॉर्म की बैंसों से की थी हाँ जी मैंने पहले बैंस रखना शुरू कर दिया 2009 में 2009 में 9 में ठीक है बाद में 2017 में ये समय स्टेशन लग, लगना शुरू कर ठीक है अच्छा शुरुआत में भाई साहब जो पंजाब में आपके बारे में जो पहले बातें सुनी वो लक्ष्मी बैंस के बारे में थी हाँ। वो अपने किस सन परचेज किया था Uh, 2015 2015 और मदर फार्म आपने स्टार्ट किया उसके ऊपर कितने दूध की ज्यादा से ज्यादा दूध की बैंस आपके पास तीस लीटर तक दूध देने वाला बहस है तीस लीटर तक हाँ। और जो, जो सीमेंट बैंक आपने स्टार्ट किया हाँ अभी कलेक्शन में थर्टी फाइव फोर्टी कलेक्शन फोर्टी बुल, अभी collection 40 collection बुल के आसपास, आसपास कलेक्शन में, में, में है ठीक है और आज जो बुल हम पहले दिखा रहे हैं इनमें से बहुत जैसे पहले बात हुई प्रोजनी टेस्टेड बुल है स्टार्ट करते हैं दोस्त भाई साहब ये जो पहले नंबर का बुल है इसका नाम क्या है इसका नाम है अभिमन्यु अभिमन्यु इसका मदर है रानी ठीक है ये बहुत अच्छा बुल है इसका दो तीन बच्ची मेरे फार्म पे आया था एक बच्ची का फर्स्ट टाइमर का लाइव मिल्किंग भी चलाया था ठीक है जब दूसरा महीना में लाइव मिल्किंग चलाया उसका करीब से नाइनटीन के जी का नजदीक है उसका रिकॉर्डिंग में, उस, फर्स्ट में। और सेकेंड टाइम फिर फिफ्थ मंथ के बाद उसका लाइव मिल्किंग कराया अराउंड उसका ठीक है इसकी और भी जोटियाँ जो, जो दूध पे आ चुकी हैं फील्ड में अगर आपके नाम हाँ, हाँ, हाँ अभी इधर आंध्रा में जो जो प्रोग्रेसिव फार्मर्स है जो मुर्रा में काम करते हैं वो भी इसका सेम लेके गए और आम के सन भी लेके गए हैं ठीक है, है। नॉर्मली इसका सेमन जो आंध्रा में आ है ਜੋ 4-4 ਲੀਟਰ ਦੇਣ ਵਾਲਾ ਬੈਂਸਰ ਤੇ ਇਧਰ ਜਿਆਦਾ ਸੇ ਜਿਆਦਾ ਹੂੰ ਫਸਟ ਟਾਈਮ ਮੈਂ ਉਹ ਵੀ 15-16 ਲੀਟਰ ਦੇ ਰਹੇ ਹੈ ਅੱਛਾ ਉਹ ਵੀ ਇਸ ਦਾ ਮਤਲਬ ਆਪਕੇ ਏਰੀਏ ਮੇ ਜੋ ਨਸਲ ਹੈ ਉਹ ਅੱਛੀ ਹੋਣ ਲੱਗੀ ਹੈ ਇਸ ਬੁੱਲ ਕੀ ਜਾਂ ਜੋ ਕਟੜੀ ਆਣੇ ਲੱਗੀ ਹੈ ਓਨਕੀ ਹਾਂ ਹਾਂ ਠੀਕ ਹੈ ਅਬ ਮੈਨੂ ਨਾਮ ਇਸ ਕਾ ਆਪਣੇ ਰੱਖਾਂ ਹਾਂ ਜੀ ਠੀਕ ਹੈ ਚਲਾ ਕੇ ਦਿਖਾਣਾ ਸੋ ਦੋਸਤੋ ਪਹਿਲੇ ਨੰਬਰ ਤੇ ਜਿਹੜਾ ਬੁੱਲ ਤੁਹਾਨੂੰ ਦਿਖਾਉਣਾ ਹੈ ਉਹਦਾ ਨਾਮ ਜਿਹੜਾ ਰੱਖਿਆ ਹੈ ਉਹ ਅਬ ਮੈਨੂ ਹੈ ਖਾਸ ਗੱਲ ਇਹ ਦੋਸਤੋ ਬਾਈ ਜੀ ਹੋਰਾਂ ਦੇ ਫਾਰਮ ਦੇ ਉੱਤੇ ਇਹਦੀ ਪਹਿਲੇ ਸੂਏ ਝੋਟੀ ਨੇ ਦੁੱਧ 18 ਤੋਂ 19 ਕਿਲੋ ਪੀਕ ਲੈਵਲ ਲਾਈਵ ਮਿਲਕਿੰਗ ਦੇ ਵਿੱਚ ਤੇ ਪੰਜ ਮਹੀਨਿਆਂ ਦੀ ਸੂਈ ਨੇ ਜਿਹੜਾ ਦੁੱਧ ਦਿਖਾਇਆ ਉਸ 17 ਕਿਲੋ ਮਤਲਬ ਉਮੀਦ ਹੈ ਵੀ ਲੰਬਾ ਟਾਈਮ ਪੀਕ ਲੈਵਲ ਬਣਾ ਕੇ ਰੱਖਣ ਵਾਲੀ ਝੋਟੀ ਇਸ ਬੁੱਲ ਦੀ ਆਈ ਪੀਟੀ ਬੁੱਲ ਹੈ ਪ੍ਰੋਜਨਿ ਟੈਸਟਡ ਹੈ ਕਿਉਂਕਿ ਇਹਦੀਆਂ ਝੋਟੀਆਂ ਆਂਧਰਾ ਪ੍ਰਦੇਸ਼ ਦੇ ਵਿੱਚ ਬਾਈ ਜੀ ਜੀ ਦੱਸਦੇ ਆ ਵੀ ਉਹਨਾਂ ਦੀ ਸਟਾਰਟਿੰਗ 14 15 ਕਿਲੋ ਤੋਂ ਆ ਕਿਉਂਕਿ ਇੱਥੇ ਜਿਹੜੀਆਂ ਮੱਝਾਂ ਆ ਉਹ 6 ਤੋਂ 7 ਕਿਲੋ ਜਾਂ 8 ਕਿਲੋ ਦੁੱਧ ਦੇਣ ਵਾਲੀਆਂ ਮੈਕਸਿਮਮ ਹੈ ਬਰੀਡ ਚੰਗੀ ਨਹੀਂ ਇਸੇ ਕਰਕੇ ਇਸ ਏਰੀਏ ਦੇ ਵਿੱਚ ਬਾਈ ਜੀ ਹੋਰਾਂ ਨੇ ਇਹ ਇੱਕ ਸੀਮਨ ਸਟੇਸ਼ਨ ਜਿਹੜਾ ਉਹ ਬਣਾਇਆ ਤੇ ਪੂਰੇ ਇੰਡੀਆ ਦੇ ਵਿੱਚ ਇਹਦਾ ਸੀਮਨ ਜਾ ਰਿਹਾ ਹੈ ਇਹਦੀ ਸੀਮਨ ਬੈਂਕ ਬਾਰੇ ਮੈਂ ਵੀਡੀਓ ਬਣਾਤੀ ਆ ਦੋਸਤੋ ਤੁਸੀਂ ਚੈਨਲ ਤੇ ਦੇਖ ਸਕਦੇ ਹੋ ਕਿਉਂਕਿ ਇੱਕ ਐਦਾਂ ਦੀ ਲੈਬ ਆ ਜਿਹਦੇ ਵਿੱਚ ਖੁਦ ਦਾ ਮਦਰ ਫਾਰਮ ਵੀ ਆ ਦੇ ਨਾਲ ਦੀ ਨਾਲ ਜੇ ਆਪਾਂ ਗੱਲ ਕਰੀਏ ਦੋਸਤੋ ਜੋ ਸਰਕਾਰ ਰਿਕਮੈਂਡ ਕਰਦੀ ਹੈ ਜੋ ਸਰਕਾਰ ਦੇ ਪ੍ਰੋਟੋਕੋਲ ਹੈ ਸੀਮਨ ਬੈਂਕ ਬਣਾਉਣ ਵਾਸਤੇ ਜਿਹੜਾ ਭਾਰਤ ਸਰਕਾਰ ਦੁਆਰਾ ਉਹਦੇ ਵਿੱਚ ਇਹ ਬੈਂਕ ਅਪਰੂਵਡ ਵੀ ਹੈ ਤੇ ਉਹਦੇ ਮਾਪਦੰਡਾਂ ਦੇ ਉੱਤੇ ਖਰਾ ਵੀ ਉਤਰਦੀ ਹੈ ਪਹਿਲੇ ਨੰਬਰ ਤੇ ਅਬ ਮੈਂ ਨਿਊ ਬੋਲ ਚੰਗੇ ਕੱਦ ਕਾੜ ਦਾ ਬਹੁਤ ਅੱਛੀ ਡੀਲ ਡਾਲ ਦਾ ਤੇ ਸਾਫ ਸੁਥਰੇ ਅੰਗਾਂ ਪੈਰਾਂ ਦਾ ਬੋਲ ਤੁਸੀਂ ਦੇਖ ਰਹੇ ਹੋ ਪੀਟੀ ਬੋਲ ਪ੍ਰੋਜਨੀ ਟੈਸਟਡ ਬੋਲ ਜਿੱਥੇ 3 ਦੁੱਧ ਤੇ ਆ ਚੁੱਕੀਆਂ ਤੇ ਤੁਸੀਂ ਲਾਈਵ ਆ ਦੇਖ ਹਟੇ ਹੋ ਇਹਦੀਆਂ ਧੀਆਂ ਨੂੰ ਇਸ ਫਾਰਮ ਦੇ ਉੱਤੇ ਵੀ ਇਹਦੀ ਧੀ ਚੰਗਾ ਪਰਫਾਰਮੈਂਸ ਦੇ ਰਹੀ ਆ ਚੰਗਾ ਦੁੱਧ ਦਿਖਾ ਰਹੀ ਆ 2 ਨੰਬਰ ਤੇ ਜਿਹੜਾ ਬੁੱਲਾ ਦੋਸਤੋ ਉਹਦੇ ਬਾਰੇ ਆਪਾਂ ਗੱਲਬਾਤ ਬਾਈ ਜੀ ਨਾਲ ਕਰਦੇ ਆਂ ਫਿਰ ਇਹ ਚਲਾ ਕੇ ਦਿਖਾਵਾਂਗੇ ਸਰ ਜਿਹੜਾ 2 ਨੰਬਰ ਤੇ ਬੁੱਲ बांध ਕੇ ਰੱਖਿਆ ਹੈ ਇਸ ਕਾ ਨਾਮ ਕੀ ਹੈ ਇਸ ਕਾ ਨਾਮ ਪ੍ਰਿਚਿਤ ਹੈ ਪ੍ਰਿਚਿਤ ਮੈਂ ਉਹ ਕੁੰਗੜ ਵਾਲੀ ਬੈਂਸ ਕਾ ਬੇਟਾ ਹੈ ਇਹ ਵੀ ਠੀਕ ਹੈ ਬੀਸ਼ਮ ਉਸ ਕਾ ਬਾਇ ਹੈ इसका फादर है है राका।, राका, राका ठीक है। और इसकी मदर का दूध दूध का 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 क्या मदर का का है है मदर रिकॉर्ड के आसपास मेरा में ए... से सबसे अच्छा दूध देने वाला बेटा और ये तो हो गया पूरे साल का एक का दूध हाँ एक दिन की दूध की बात करे तो कितना ट्वेंटी इसकी मदर का दूध कर अभी कटड़ी आपके पास नहीं आई कोई इसका कटड़ी नहीं है लेकिन इसका भाई का आ, कटड़ी अभी आ रहा है लेकिन वो भी अभी मिल्क पे नहीं आया मिल्क पे नहीं आया इसके भाई का क्या नाम है भीष्म है भीष्म मदर साइड से ब्रदर है इसका हां सेम मदर सेम से फादर है अच्छा ठीक है सो दोस्तों भीष्म बुल एक बाईजौरन दे कोल है ओदा परा परिचित दो नंबर पे बद्दा मां दा दुध दा रिकॉर्ड दोस्तों 29 किलो समथिंग जेड़ा हो पीक लेवल ਤੇ ਜੇ ਪੂਰੇ ਸਾਲ ਦੀ ਗੱਲ ਕਰੀਏ ਤਾਂ 6000 ਪਲੱਸ ਦੁੱਧ ਦੇ ਰਿਕਾਰਡ ਵਾਲਾ ਬੁੱਲ ਤੁਹਾਨੂੰ ਦਿਖਾ ਰਹੇ ਹਾਂ ਪ੍ਰਿਚਿਤ ਨਾਮ ਹੈ ਬਿਊਟੀ 'ਚ ਵੀ ਇੱਕ ਨੰਬਰ ਆ ਸਿੰਘ ਦਾ ਸੋਹਣਾ ਕੱਦ ਕਾਠ ਚੰਗਾ ਪੇਠ ਕੁੜੇ ਦੀ ਬਣਾਵਟ ਤੇ ਬਾਕੀ ਅੰਗਾ ਪੈਰਾਂ ਦਾ ਵੀ ਸਾਫ਼ ਸੁਥਰਾ ਪ੍ਰਿਚਿਤ ਨਾਮ ਹੈ ਬੁੱਲ ਦਾ ਤੇ ਨਾਲ ਜਰੂਰ ਤੁਹਾਡੇ ਧਿਆਨ ਚ ਇੱਕ ਗੱਲ ਹੋਰ ਲਿਆ ਦੇਣਾ ਦੋਸਤੋ ਸੀਮਨ ਜਿਹੜਾ ਤੁਸੀਂ ਵਰਤਨਾ ਉਹ ਤੁਹਾਡੇ ਤੱਕ オリジナル ਰੂਪ ਚ ਪਹੁੰਚੂਗਾ ਤੇ ਇੱਥੇ ਜਿਹੜਾ ਏਦਾਂ ਦਾ ਇੱਕ ਫਾਰਮ ਹੈ ਜਿਹੜੇ ਬੁੱਲ ਬਾਈ ਜੀ ਹੋਰਾਂ ਦੇ ਕੋਲ ਆ ਚੰਗੇ ਦੁੱਧ ਵਾਲੀਆਂ ਮੱਝਾਂ ਉਹਨਾਂ ਦੇ ਉੱਤੇ ਇਹਨਾਂ ਦੇ ਬਾਰੇ ਪ੍ਰੋਪਰ ਕਿਉਂਕਿ ਪੀੜੀ ਦਾਰ ਪੀੜੀ ਇਹਨਾਂ ਦਾ ਰਿਕਾਰਡ ਆ ਤੇ ਉਹਨੂੰ ਧਿਆਨ ਚ ਰੱਖਦੇ ਆ ਇਹਨਾਂ ਬੁੱਲ ਦਾ ਸੀਮੈਂਟ ਵਰਤ ਕੇ ਇੱਥੇ ਵੀ ਚੰਗੀਆਂ ਝੋਟੀਆਂ ਪੈਦਾ ਕੀਤੀਆਂ ਜਾ ਰਹੀਆਂ ਐ ਇਸ ਮਦਰ ਫਾਰਮ ਦੇ ਵਿੱਚ ਪਰਿਚਿਤ ਬਾਰੇ ਪ੍ਰੀਚਾ ਤੁਹਾਨੂੰ ਦਿਖਾਤਾ ਦੋਸਤੋ 2 ਨੰਬਰ ਤੇ ਬੋਲ ਸੀਮਨ ਜਿਹੜਾ ਉਹ ਇਹਦਾ ਫੀਲਡ ਦੇ ਵਿੱਚ ਜਾ ਰਿਹਾ ਬਹੁਤ ਸੋਹਣਾ ਬੋਲ ਤੁਸੀਂ ਦੇਖ ਰਹੇ ਹੋ ਤਿੰਨ ਨੰਬਰ ਵਾਲੇ ਬੋਲ ਬਾਰੇ ਆਪਾਂ ਡਿਟੇਲ ਕੁੱਛ ਨਹੀਂ ਸ਼ੁਰੂ ਕਰਦੇ ਆਂ ਰੁਚੀ ਬਣਾਉਣ ਲਈ ਦੱਸ ਦੇਣਾ ਦੋਸਤੋ ਇਸੇ ਵੀਡੀਓ ਦੇ ਵਿੱਚ ਤੁਸੀਂ ਸਰਸਵਤੀ ਦਾ ਬੱਚਾ ਖਾਨ ਵੀ ਦੇਖੋਗੇ ਜਿਹੜਾ ਵੀਡੀਓ ਦੇ ਵਿੱਚ ਤੁਹਾਨੂੰ ਮੈਕਾ ਵਰਕ ਕਰਕੇ ਦਿਖਾਉਣਾ ਸਰ ਤਿੰਨ ਨੰਬਰ ਤੇ ਜੋ ਬੋਲ ਹੈ ਇਸki ਡਿਟੇਲ ਥੋੜਾ ਬਤਾ ਦੇਣਾ ਇਸਕਾ ਨਾਮ ਹੈ ਕੁਰੂ ਠੀਕ ਹੈ ਇਸਕਾ ਮਦਰ ਵੀ ਬਹੁਤ ਅੱਛਾ ਹੈ ਹੂੰ ਇਸਕਾ ਫਾਦਰ ਹੈ ਰਾਕਾ ਠੀਕ ਹੈ ਇਸ ਦਾ ਬੈਨ ਨੇ ਫਸਟ ਟਾਈਮ ਮੇ ਸੇਮ ਮਦਰ অর ਸੇਮ ਫਾਦਰ ਕਾ ਇਸ ਕਾ ਇੱਕ ਬੈਨ ਤਾ ਮੇਰੇ ਪਾਸ ਜੋ ਫਸਟ ਟਾਈਮ ਮੇ 21 ਕਿਜੀ ਦੁੱਧ ਦਿਆ ਤਾ ਫਸਟ ਟਾਈਮ ਮੇ 21 ਕਿਜੀ ਇਸ ਕੀ ਬੈਨ ਨੇ ਹਾਂ ਠੀਕ ਹੈ ਇਸ ਕਾ ਨਾਮ ਦੁਬਾਰਾ ਬਤਾ ਦੇਣਾ ਕੁਰੂ ਹੈ ਗੁਰੂ ਕੁਰੂ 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 ਠੀਕ ਹੈ ਯੂ ਆਰ ਯੂ ਕੁਰੂ ਤੋੜ ਦੇਣਾ ਬਈ ਜੋ ਦੋਸਤੋ 3 ਨੰਬਰ ਤੇ ਜਿਹੜਾ ਬੱਲ ਨਾਮ ਕੁਰੂ ਇਹਦੀ ਭੈਣ ਦਾ ਦੁੱਧ ਬਾਈ ਜੀ ਰਾਣੇ ਜਿਵੇਂ ਦੱਸਿਆ ਵੀ ਸੇਮ ਮਦਰ ਸੇਮ ਫਾਦਰ ਤੇ ਦੁੱਧ ਦਾ ਰਿਕਾਰਡ 21 ਕਿਲੋ ਪਹਿਲੇ ਸੂਏ ਇਹਦੀ ਭੈਣ ਨੇ ਦਿੱਤਾ ਕੋਈ ਵੀ ਬੋਲਾ ਉਸੋ ਦੀ ਪਰਖ ਕਰਨੀ ਹੈ ਵੀ ਉਹਦੇ ਬੱਚੇ ਦੁੱਤੇ ਆਉਣਗੇ ਜਾਂ ਨਹੀਂ ਤਾਂ ਉਹਦੀ ਪ੍ਰੋਪਰ ਖਾਨਦਾਨ ਨੂੰ ਦੇਖਿਆ ਜਾਣਾ ਜ਼ਰੂਰੀ ਹੈ ਜਿਵੇਂ ਇੱਕ ਮਾਂ ਆਪਦੇ ਬੱਚੇ ਚ ਕਿਦਾਂ ਦੇ ਗੁਣ ਦਿੰਦੀ ਹੈ ਉਹ ਬੁੱਲ ਚ ਵੀ ਦੇ ਸਕਦੀ ਹੈ ਤੇ ਨਾਲ ਆਪਦੀ ਧੀ ਚ ਵੀ ਉਹ ਗੁਣ ਜ਼ਰੂਰ ਦਿੰਦੀ ਹੈ ਜਿਵੇਂ ਇਸ ਬੁੱਲ ਦੀ ਭੈਣ ਸੇਮ ਪਿਓ ਤੇ ਸੇਮ ਮਾਂ ਵਾਲੇ ਪੱਖ ਤੋਂ ਪਹਿਲੇ ਸਵੇਰੇ 1 ਕਿਲੋ ਦੁੱਧ ਨੂੰ ਹੱਥ ਮਾਰ ਗਈ ਤਾਂ ਉਮੀਦ ਇਹੀ ਹੈ ਵੀ ਇਸ ਬੁੱਲ ਤੋਂ ਵੀ ਨਸਲ ਦੇ ਵਿੱਚ ਸੁਧਾਰ ਹੋਊਗਾ ਜੋ ਖਾਸ ਚੀਜ਼ ਮੈਂ ਨੋਟ ਕਰ ਰਿਹਾ ਹਾਂ ਜਦ ਤੁਸੀਂ ਸਾਇਰ ਡਾਇਰੈਕਟਰੀ ਦੇਖੋਗੇ ਇਸ ਫਾਰਮ ਦੀ ਜਿਹਦੇ ਵਿੱਚ ਹਰੇਕ ਬੁੱਲ ਬਾਰੇ ਪ੍ਰੋਪਰ ਡਿਟੇਲ ਦਿੱਤੀ ਗਈ ਹੈ ਉਹ ਦੇਖੋਗੇ ਤਾਂ ਤੁਹਾਨੂੰ ਵੀ ਆਈਡੀਆ ਹੋ ਜਾਊਗਾ ਵੀ ਇੱਥੇ ਜਿਹੜੇ ਬੁੱਲ ਹੈ ਉਹ ਪ੍ਰੋਪਰ ਰਿਕਾਰਡ ਵਾਲੇ ਤੇ ਚੰਗੇ ਦੁੱਧ ਦੇ ਰਿਕਾਰਡ ਵਾਲੇ ਬੁੱਲ ਜਿਹੜੇ ਬਾਈ ਜੀ ਹੋਰਾਂ ਨੇ ਕਲੈਕਟ ਕੀਤੇ ਆ ਆਂਧਰਾ ਪ੍ਰਦੇਸ਼ ਦੇ ਵਿੱਚ ਜਿਹੜਾ ਵੀਰ ਇੱਥੇ ਵਿਜ਼ਿਟ ਕਰਦਾ ਉਹ ਦੇਖੂਗਾ ਵੀ ਇਸ ਏਰੀਆ 'ਚ ਮੱਝਾਂ ਹੈ ਪਸ਼ੂ ਰੱਖਦੇ ਆ ਲੋਕ ਪਰ ਉਹਨਾਂ ਦੀ ਦੁੱਧ ਵਾਲੇ ਪੱਖ ਤੋਂ ਬਹੁਤ ਹੀ ਚੰਗੀ ਹੈ ਆਪਾਂ ਉਹਨਾਂ ਨੂੰ ਗੈਨ ਨਹੀਂ ਸਕਦੇ ਕਿਉਂਕਿ 7-8 ਕਿਲੋ ਦੁੱਧ ਵਾਲੇ ਪਸ਼ੂ ਇੱਥੇ ਰੱਖੇ ਜਾਂਦੇ ਆ ਸੋ ਅੱਗੇ ਦੋਸਤੋ ਜਿਹੜਾ ਬੁੱਲ ਵੱਡਾ ਉਹਦੇ ਬਾਰੇ ਆਪਾਂ ਗੱਲਬਾਤ ਵਾਈ ਜੀ ਨਾਲ ਕਰਦੇ ਆ ਚਾਰ ਨੰਬਰ ਪੰਜ ਨੰਬਰ पे ਜੋ ਬੁੱਲ ਹੈ ਭਾਈ ਸਾਹਿਬ ਇਸਕੇ ਬਾਰੇ ਮੈਂ ਬਤਾ ਦੇਣਾ ਇਸਕਾ ਨਾਮ ਹੈ ਵਿਕਾਸ ਹੈ ਵਿਕਾਸ ਇਸਕੋ ਮੈਂ ਹਰਿਆਣਾ ਸੇ ਲੈ ਕੇ ਆਇਆ ਠੀਕ ਹੈ ਬਹੁਤ ਅੱਛਾ ਮਾ ਕਾ ਬੇਟਾ ਹੈ ਹੂੰ ਅ ਇਸਕਾ ਮਾਕੇ ਮੈਂਨੇ ਕੁਦ ਉਧਰ ਦੋ ਵਾਰ ਇਸਕਾ ਦੁੱਧ ਵੀ ਦੇਖਾਤਾ ਠੀਕ ਹੈ ਬਹੁਤ ਅੱਛਾ ਮਾ ਕਾ ਬੇਟਾ ਹੈ ਠੀਕ ਹੈ ਇਸ ਇਹ ਹਰਿਆਣਾ ਸੇ ਲੈ ਕੇ ਆਇਆ ਹਰਿਆਣਾ ਸੇ ਲੈ ਕੇ ਆਇਆ ਤੋਰ ਦਿਨਾ ਭਾਈ ਸਾਹਿਬ ਦੋਸਤੋ ਵਿਕਾਸ ਬੋਲੋ ਦਾ ਨਾਮ ਹੈ ਤੇ ਹਰਿਆਣੇ ਦੇ ਵਿੱਚੋਂ ਆਇਆ ਹੈ ਮਦਰ ਦੇ ਦੁੱਧ ਦੀ ਗੱਲ ਕਰ ਰਹੇ ਹਾਂ ਤਾਂ ਬਾਈ ਜੇਰੀ ਦੱਸਦੇ ਆ ਵੀ ਦੋ ਟਾਈਮ ਇਹਦੀ ਮਾਂ ਦਾ ਦੁੱਧ ਚਲਵਾ ਕੇ ਦੇਖਿਆ ਫੇਰ ਇਹ ਬੁੱਲ ਪਰਚੇਜ ਕੀਤਾ ਗਿਆ ਵਿਕਾਸ ਨਾਮ ਹੈ ਕੱਦ-ਕਾਠ ਦੇਖਿਆ ਹੀ ਬਣਦਾ ਲੰਬਾਈ ਉਚਾਈ ਹਰੇਕ ਪੱਖ ਤੋਂ ਬਹੁਤ ਸੋਹਣਾ ਨਾਮ ਇਹਦਾ ਵਿਕਾਸ ਹੈ ਹਾਈਟ ਲੈਂਥ ਦਾ ਅੰਦਾਜ਼ਾ ਤੁਸੀਂ ਲਾ ਲਓ ਦੋਸਤੋ ਇਹਦਾ ਕਿੰਨਾ ਕੁ ਖੁੱਲਾ ਬੁੱਲ ਇਹ ਹੈਗਾ ਬਿਲਕੁਲ ਬਰੀਕ ਚਮੜੀ ਦਾ ਤੇ ਪੱਠਫੜੇ ਦੀ ਬਣਾਵਟ ਦੀ ਗੱਲ ਕਰਦੇ ਆ ਤਾਂ ਉਹ ਵੀ ਬਹੁਤ ਚੰਗੀ ਲਿਆ ਭਾਈ ਟੈਸਟੀਕਲ ਦੋਸਤੋ ਜੇ ਦੇਖਣੇ ਹੋਣ ਤਾਂ ਉਹ ਵੀ ਐਕਸਟਰਾ ਆਰਡੀਨਰੀਆ ਹੈਵੀ ਹੈ ਫੁੱਲ ਜਿਹੜੇ ਇੱਕ ਬੁੱਲ ਦੇ ਹੋਣੇ ਚਾਹੀਦੇ ਆ ਸੋ ਨਾਮ ਵਿਕਾਸ ਹੈ ਜਿਹੜਾ ਬੁੱਲ ਤੁਸੀਂ ਹੁਣ ਦੇਖ ਰਹੇ ਹੋ ਸਕਰੀਨ ਦੇ ਉੱਤੇ ਥੋੜੀ ਦਿੱਕਤ ਇਹ ਰਹਿਣੀ ਆ ਦੋਸਤੋ ਕਿਉਂਕਿ ਤੁਹਾਨੂੰ ਪਤਾ ਵੀ ਆਂਧਰਾ ਪ੍ਰਦੇਸ਼ ਦੀ ਆਪਣੀ ਭਾਸ਼ਾ ਹੈ ਤੇ ਬਾਈ ਜੀ ਹੋਰੀ ਆਪਾਂ ਨੂੰ ਹਿੰਦੀ ਦੇ ਵਿੱਚ ਇਹਨਾਂ ਬਾਰੇ ਜਾਣਕਾਰੀ ਦੇ ਰਹੇ ਆ ਮੈਂ ਪੰਜਾਬੀ ਆ ਕੁਐਸਚਨ ਕਰਨੇ ਵੀ ਔਖੇ ਲੱਗਦੇ ਆ ਹਿੰਦੀ ਦੇ ਵਿੱਚ ਪਰ ਫਿਰ ਵੀ ਕੋਸ਼ਿਸ਼ ਆ ਤੁਹਾਡੇ ਤੱਕ ਇਹ ਵੀਡੀਓ ਪਹੁੰਚਾਵਾਂ ਤਾਂ ਕਿ ਤੁਸੀਂ ਇਸ ਫਾਰਮ ਬਾਰੇ ਜਾਣ ਸਕੋ ਤੇ ਇਹ ਜਿਹੜੇ ਬੁੱਲ ਮੈਂ ਤੁਹਾਨੂੰ ਦਿਖਾ ਰਿਹਾ ਇਹਨਾਂ ਦਾ ਸੀਮੰਤ ਤੁਸੀਂ ਆਪਣੇ ਪਸ਼ੂਆਂ ਦੇ ਉੱਤੇ ਯੂਜ਼ ਕਰਕੇ ਨਸਲ ਸੁਧਾਰ ਵਾਲ ਨੂੰ ਤਰ ਸਕੋ ਸਰ ਇਸ ਤੋਂ ਅੱਗੇ ਜੋ ਬੁੱਲ ਬੰਦਾ ਹੋਇਆ ਹੈ ਇਸ ਦਾ ਨਾਮ ਬਤਾ ਦਿਨਾ ਇਸ ਦਾ ਨਾਮ ਹੈ ਭੀਮ ਭੀਮ इसको भी मैं हरियाणा से लेके आया ठीक है इसका बहुत ज्यादा बच्चा आया था इधर आंध्रा में और मेरा फार्म में भी फार्म पे भी। जो है। मेरा फार्म में इसका बच्चा बच्ची आया वो फर्स्ट टाइम में

ਠੀਕ ਹੈ 214 ਲੀਟਰ ਸੇ ਉਪਰ ਹੈ ਫਸਟ ਠੀਕ ਹੈ ਸਰ ਇਹ ਕੁਐਸਚਨ ਥੋੜਾ ਇਨਫੋਰਮੇਸ਼ਨ ਕੇ ਲਿਏ ਜਿਵੇਂ ਮੈਂ ਪੰਜਾਬੀ ਹਾਂ ਆਪ ਹਿੰਦੀ ਬੋਲ ਰਹੇ ਹੋ ਥੋੜੀ ਦਿੱਕਤ ਆਤੀ ਹੈ ਕਮਿਊਨੀਕੇਸ਼ਨ ਮੇਂ ਤਾਂ ਜੋ ਇਨਕੀ ਸਾਇਡ ਡਾਇਰੈਕਟਰੀ ਹੈ ਉਸਕੇ ਉਪਰ ਪ੍ਰੋਪਰ ਡਿਟੇਲ ਬੋਲ ਕੀ ਹੋਗੀ ਹਾਂ ਹਾਂ ਠੀਕ ਹੈ ਸਾਇਡ ਡਾਇਰੈਕਟਰੀ ਮੇ ਸਭ ਹੀ ਹੈ ਸਹੀ ਹੈ ਚਲਾ ਕੇ ਦਿਖਾਣਾ ਭਾਈ ਦੋਸਤੋ ਭੀਮ ਬੋਲ ਭੀਮ ਬੋਲ ਤੁਹਾਨੂੰ ਚਲਾ ਕੇ ਦਿਖਾਉਣੇ ਆ ਇਹਦੇ ਬਾਰੇ ਵੀ ਜੇ ਗੱਲ ਕਰੀਏ ਦੋਸਤੋ ਤਾਂ ਇਸੇ ਫਾਰਮ ਦੇ ਉੱਤੇ ਜਿਹੜੀਆਂ ਮੱਝਾਂ ਬਾਈ ਜੀ ਹੋਰਾਂ ਦੇ ਕੋਲ ਆ ਉਹਨਾਂ ਦੇ ਉੱਤੇ ਇਹਦਾ ਸੀਮੰਟ ਯੂਜ਼ ਤੇ ਦੁੱਧ ਵਾਲੇ ਰਿਕਾਰਡ ਕਰਦੀ ਗੱਲ ਕਰੀਏ ਤਾਂ 18 ਕਿਲੋ 17 ਕਿਲੋ ਪਹਿਲਣਾ ਝੋਟੀਆਂ ਨੇ ਇਹਦੀਆਂ ਨੇ ਵੀ ਦਿੱਤਾ ਇਸ ਫਾਰਮ ਦੇ ਉੱਤੇ ਇਤੂ ਬਾਅਦ ਚ ਜੇ ਆਪਾਂ ਗੱਲ ਕਰੀਏ ਦੋਸਤੋ ਤਾਂ ਆਂਧਰਾ ਪ੍ਰਦੇਸ਼ ਦੇ ਵਿੱਚ ਜਿਹੜਾ ਫਾਰਮਰ ਨੇ ਸੀਮਣ ਵਰਤਿਆ ਇਸ ਬੁੱਲ ਦਾ ਕਿ ਉੱਥੇ ਇਹੜੀਆਂ ਧੀਆਂ ਨੇ 14-15 ਕਿਲੋ ਦੁੱਧ ਦਿੱਤਾ ਤੇ ਖਾਸ ਗੱਲ ਇਹ ਰਹੀ ਵੀ 8-9 ਕਿਲੋ ਜਾਂ 7-8 ਕਿਲੋ ਦੁੱਧ ਵਾਲੀ ਮੱਝ دیتی ਪਹਿਲੇ ਸੂਏ 14 ਕਿਲੋ ਦੁੱਧ ਦਿੰਦੀ ਆ ਤਾਂ ਅੰਦਾਜ਼ਾ ਲਾ ਲਓ ਵੀ ਇਹ ਬੁੱਲ ਕਿੱਦਾਂ ਦੇ ਗੋਣ ਆਪਣੇ ਬੱਚਾਂ ਚ ਦੇ ਰਿਹਾ ਸੋ ਤੁਸੀਂ ਫ੍ਰੀਮ ਨੂੰ ਦੇਖ ਰਹੇ ਹੋ ਇਹ ਵੀ ਐਕਸਟਰਾ ਆਰਡੀਨਰੀ ਹੈ ਬਿਊਟੀ ਦੇ ਵਿੱਚ ਵੀ ਅੰਗਾ ਪੈਰਾਂ ਦਾ ਵੀ ਸਾਫ਼ ਸੁਥਰਾ ਬਹੁਤ ਸੋਹਣਾ ਬੁੱਲ ਭੀਮ ਇਹਦਾ ਨਾਮ ਹੈ ਲੈ ਚੱਲ ਭਾਈ ਔਰ ਅਗਰ ਦੋਸਤੋ ਇਹਦੀ ਗੱਲ ਕਰੀਏ ਵੀ ਆਪਾਂ ਤੁਹਾਨੂੰ ਇਹਨਾਂ ਬਾਰੇ ਡਿਟੇਲ ਦੀ ਤਾਂ ਇਹਦੀ ਇੱਕ ਸਾਇਰ ਡਾਇਰੈਕਟਰੀ ਪ੍ਰੋਪਰ ਜਿਹੜੀ ਉਹ ਤਿਆਰ ਹੈ ਇੱਕ ਬੁੱਕ ਇੱਕ ਕਿਤਾਬ ਛਾਪੀ ਗਈ ਹੈ ਜਿਹਦੇ ਚ ਕੱਲੇ-ਕੱਲੇ ਬੁੱਲ ਦੀ ਡिटेल ਦਿੱਤੀ ਵੀ ਹੈ ਉਹਦੇ ਮਦਰ ਦਾ ਰਿਕਾਰਡ ਦਿੱਤਾ ਗਿਆ ਤੁਸੀਂ ਉਹ ਡਾਇਰੈਕਟਰੀ ਜਿਹੜੀ ਉਹ ਪੜ ਸਕਦੇ ਹੋ ਰੀਡ ਕਰ ਸਕਦੇ ਹੋ ਮਕਸਦ ਵੀਡੀਓ ਬਣਾਉਂਦਾ ਇਹੀ ਆ ਵੀ ਤੁਹਾਨੂੰ ਇਸ ਫਾਰਮ ਵਰਦੀ ਬਾਰੇ ਡਿਟੇਲ ਚ ਦੱਸਿਆ ਜਾਵੇ ਤੁਹਾਨੂੰ ਦਿਖਾਏ ਜਾਣ ਇਥੋਂ ਦੇ ਬੁੱਲ ਤਾਂ ਕਿ ਤੁਸੀਂ ABC ਸੀਮਨ ਬੈਂਕ ਜਿਹੜੀ ਵੀਰਾਂਵਾਲੀ ਦੇ ਵਿੱਚ ਹੈ ਉਹਦਾ ਸੀਮਨ ਵਰਤ ਸਕੋ ਕਿਉਂਕਿ ਇੱਕ ਬਹੁਤ ਵਧੀਆ ਤਰੀਕੇ ਦੇ ਨਾਲ ਬਣਾਇਆ ਗਿਆ ਸੀਮਨ ਸਟੇਸ਼ਨ ਹੈ ਤੇ ਨਾਲ ਖਾਸ ਇਹ ਵੀ ਇਹਨਾਂ ਦਾ ਮਦਰ ਫਾਰਮ ਜਿਹੜਾ वो भी बहुत अच्छा है भीम का एक बेटी का हरियाणा में भी उसको रिकॉर्डिंग करवाया पच्चीस लीटर पच्चीस लीटर कौन सी बैंक की वो की। तीसरे तीसरे की की रिकॉर्डिंग करवाया अच्छा। उसका एक बेटी जब उधर था ठीक है हरियाणा में हरियाणा में ठीक है और इससे आगे जो बोल बांध कर रखा हुआ भाई सब इसके बारे में बताना ए, इसका नाम है शेरू शेरू नाम है शेरू नाम है इसका भी बहुत अच्छा बच्चा रहा है हाइट का भी लेंथ ब्रीड सभी में और मिल्क का भी पहले में 18 से ऊपर का सभी बच्चा रहे इसका। आपके फार्म पे भी मेरे में भी एक बच्चा है ठीक है और जो मिल्क में है, ठीक है। और बाकी है जो प्रेगनेंट है ठीक है लेकिन हरियाणा में भी बहुत बच्चा है इसका ठीक है और आंध्रा में भी बहुत बच्चा है, बहुत बच्चा है। ठीक है बहुत अच्छा है ओके चलाना पैसा सो दोस्तों तोड़ के दिखा है मैं जो वीडियो बारे सी ना भी मैं एबीसी जा रहे हैं ਦੋ ਦੋ ਇਹੀ ਬੱਲ ਸੀ ਜਿਨ੍ਹਾਂ ਦੇ ਕਮੈਂਟ ਜਿਹੜੇ ਪਸ਼ੂ ਪਾਲਣ ਨਾਲ ਪਿਆਰ ਕਰਦੇ ਆ ਜਾਂ ਜਿਨ੍ਹਾਂ ਨੂੰ ਸ਼ੌਂਕ ਹੈ ਨੌਲੇਜ ਹੈ ਉਹਨਾਂ ਦੇ ਕਮੈਂਟ ਜਿਹੜੇ ਆਏ ਸੀ ਉਹ ਇਨ੍ਹਾਂ ਬੱਲਜ਼ ਦੇ ਬਾਰੇ ਆਏ ਸੀ ਵੀ ਸਾਨੂੰ ਛੇਰੂ ਦਿਖਾਓ ਸਾਨੂੰ ਭੀਮ ਦਿਖਾਓ ਸੋ ਤੁਹਾਡੀ ਡਿਮਾਂਡ ਨੂੰ ਪੂਰਾ ਕਰ ਰਹੇ ਆ ਤੇ ਤੁਹਾਨੂੰ ਬਹੁਤ ਸੁਨੱਖੇ ਜਿਹੜੇ ਬੱਲ ਉਹ ਵੀ ਦਿਖਾ ਰਹੇ ਆ ਦੋਸਤੋ ਸੋ ਨਾਮ ਇਹਦਾ ਜਿਹੜਾ ਰੱਖਿਆ ਉਹ ਛੇਰੂ ਜੇ ਇਹਦੀ ਆਪਾਂ ਗੱਲ ਕਰੀਏ ਦੋਸਤੋ ਤਾਂ ਬਾਈ ਜੀ ਹੋਰਾਂ ਦੇ ਫਾਰਮ ਦੇ ਉੱਤੇ ਵੀ 18 19 ਕਿਲੋ ਪਹਿਲੇ ਸੂਇਚ ਤੇ ਹਰਿਆਣੇ ਦੇ ਵਿੱਚ ਇੱਕ ਝੋਟੀ ਜੀ ਨੇ 25 ਕਿਲੋ ਐਚਐਲਡੀਬੀ ਦੇ ਵਿੱਚ ਦੁੱਧ ਦਾ ਰਿਕਾਰਡ ਕਰਾਤਾ ਤੀਜੀ ਸੂਏ ਦੇ ਵਿੱਚ ਸੋ ਤੁਸੀਂ ਸ਼ੇਰੂ ਦੇਖ ਰਹੇ ਹੋ ਇਹ ਵੀ ਪੀਟੀ ਬੱਲ ਹੈ ਪ੍ਰੋਜਨਿ ਟੈਸਟਡ ਬੱਲ ਜਿਹਦੀਆਂ ਧੀਆਂ ਦੁੱਧ ਤੇ ਆ ਚੁੱਕੀਆਂ ਕਾਫੀ ਸਾਰੇ ਬੱਲ ਇਸ ਸੀਮਨ ਸਟੇਸ਼ਨ ਦੇ ਵਿੱਚ ਦੋਸਤੋ ਹੈਗੇ ਆ ਜਿਨ੍ਹਾਂ ਬਾਰੇ ਇਹ ਬੜੀ ਖਾਸ ਗੱਲ ਹੈ ਕਿ ਇਹਨਾਂ ਦੇ ਬੱਚੇ ਜਿਹੜੇ ਦੁੱਧ ਤੇ ਆਏ ਵੀ ਆ ਮਤਲਬ ਪੀਟੀ ਬੱਲ ਜਿਨ੍ਹਾਂ ਨੂੰ ਆਪਾਂ ਬੋਲ ਦਿੰਦੇ ਆ ਉਹ ਬੱਲ ਇੱਥੇ ਇਸ ਟਾਈਮ ਅਵੇਲੇਬਲ ਆ ਨਵੇਂ ਬੋਲ ਵੀ ਬਹੁਤ ਚੰਗੇ ਆ ਰਹੇ ਆ ਪਰ ਜਿਹੜੇ ਵੀਰ ਪੀਟੀ ਬੋਲ ਵਰਤਣਾ ਚਾਹੁੰਦੇ ਆ ਤਾਂ ਉਹਨਾਂ ਵਾਸਤੇ ਆਪਸ਼ਨ ਬੜੀ ਚੰਗੀ ਆ ਉਹਨਾਂ ਕੋਲ ਕਾਫੀ ਬੋਲ ਇਦਾਂ ਦੇ ਆ ਜਾਣੇ ਆ ਜਿਨ੍ਹਾਂ ਦੇ ਬਾਰੇ ਆਪਾਂ ਫੀਲਡ ਚੋਂ ਪਤਾ ਕਰ ਸਕਦੇ ਆ ਜਾਂ ਆਪਾਂ ਦੇਖ ਸਕਦੇ ਆ ਵੀ ਇਹਨਾਂ ਦੀਆਂ ਧੀਆਂ ਕਿਦਾਂ ਦੁੱਧ ਦੇ ਰਹੀਆਂ ਐ ਇਹਦੂ ਅੱਗੇ ਤੁਹਾਨੂੰ ਦਿਖਾਉਣੇ ਆ ਦੋਸਤੋ ਉਹੀ ਬੋਲ ਜਿਹਦੇ ਬਾਰੇ ਤੁਹਾਨੂੰ ਸਭ ਤੋਂ ਜ਼ਿਆਦਾ ਇੰਤਜ਼ਾਰ ਹੋਊਗਾ ਸਰਸਵਤੀ ਮੱਝ ਦਾ ਬੱਚਾ ਜਿਹਦਾ ਨਾਮ ਰੱਖਿਆ ਖਾਨ ਇਹਦੇ ਬਾਰੇ ਆਪਾਂ ਡਿਟੇਲ ਭਾਈ ਸਾਹਿਬ ਸੇ ਪੁੱਛਦੇ ਆ भाई साहब आगे बोल का नाम तो मैंने बता दिया खान जी। फर्स्ट टाइम कैमरे पे आ रहा है आ। मेरे चैनल पे बात करें तो बहुत लोग इसको देखना चाहते हैं पंजाब के अच्छा। डिटेल इसकी इसकी मदर मदर तो ठीक है, है।, है अच्छा अभी सीमन इसका ਅਭੀ ਸੈਮਨ ਰੈਡੀ ਹੈ ਅਭੀ ਸੈਮਨ ਰੈਡੀ ਹੈ ਠੀਕ ਹੈ ਸਰਮਨ ਤਾਂ ਜਾ ਰਿਹਾ ਹੈ ਪੰਜਾਬ ਮੈਂ ਵੀ ਆਏ ਪੰਜਾਬ ਮੈਂ ਜਾ ਰਿਹਾ ਠੀਕ ਹੈ ਓਕੇ ਸੋ ਦੋਸਤੋ ਖਾਨ ਬੋਲ ਪੀਸੀ 575 ਰੁਪਇਆ ਮਾਂ ਸਰਸਵਤੀ ਤੇ ਸਰਸਵਤੀ ਦੇ ਰਿਕਾਰਡ ਦੀ ਗੱਲ ਕਰਨੀ ਹੋਵੇ ਤਾਂ ਪੀਕ ਲੈਵਲ 33 ਕਿਲੋ 131 ਗ੍ਰਾਮ ਜੇ ਪੀਡੀਐਫ ਇਹ ਮੇਲੇ ਦੇ ਉੱਤੇ ਗੱਲ ਕਰੀਏ ਤਾਂ 32 ਕਿਲੋ 66 ਗ੍ਰਾਮ ਥੋੜਾ ਟਾਈਮ ਪਹਿਲਾਂ ਲਾਈਵ ਮਿਲਕਿੰਗ ਹੋ ਕੇ ਹਟਿਆ ਆਪਣੇ ਚੈਨਲ ਦੇ ਉੱਤੇ ਵੀ ਉਹਦੇ ਚ ਇਹਦੀ ਮਾਣ ਹੈ ਦੁੱਧ ਜਿਹੜਾ 6 ਮਹੀਨਿਆਂ ਦੀ ਸੋਈ 3 ਮਹੀਨਿਆਂ ਦੀ ਗੱਭਣ ਨੇ 28 ਕਿਲੋ ਤੋਂ ਬਾਹਰ ਦੁੱਧ ਲਾਈਵ ਚਵਾਤਾ ਸਰਸਵਤੀ ਦਾ ਬੱਚਾ ਨਾਮ ਖਾਨ ਹੈ ਪੀਸੀ 575 ਦੋਸਤੋ ਐਚਐਲਡੀਪੀ ਦਾ ਬੁੱਲ ਹੈ ਇਹਦਾ ਫਾਦਰ ਸੋ ਉਸ ਬੁੱਲ ਦਾ ਬੱਚਾ ਤੁਸੀਂ ਸਾਹਮਣੇ ਦੇਖ ਰਹੇ ਆ ਖਾਨ ਨਾਮ ਹੈ ਬੱਲੇ ਆ ਵੀਰੇ ਬਿਊਟੀ ਦੇ ਵਿੱਚ ਵੀ ਫੁੱਲ ਆ ਦੋਸਤੋ ਤੇ ਬਰੀਡ ਕਰੈਕਟਰ ਤੁਹਾਡੇ ਸਾਹਮਣੇ ਹੈ ਦੇ ਕਿਦਾਂ ਦੇ ਆ ਉਮੀਦ ਇਹਦੀ ਮੰਗ ਨੂੰ ਇਹੀ ਕੀਤੀ ਜਾ ਸਕਦੀ ਹੈ ਵੀ ਆਪਦੇ ਬੱਚਿਆਂ ਦੇ ਵਿੱਚ ਦੁੱਧ ਵਾਲੇ ਗੁਣ ਦੇ ਹੋਊਗਾ ਦੁੱਧ ਵਾਲੇ ਗੁਣ ਇਹਦੇ ਜਰੀਏ ਜਿਹੜਾ ਆਮ ਫਾਰਮਰ ਤੱਕ ਪਹੁੰਚਣਗੇ ਖਾਨ ਨੂੰ ਤੁਸੀਂ ਸਕਰੀਨ ਉੱਤੇ ਦੇਖ ਰਹੇ ਹੋ ਇਸ ਗਰੁੱਪ ਦੇ ਵਿੱਚ ਲਾਸਟ ਜਿਹੜਾ ਬੱਲ ਦੋਸਤੋ ਤੁਹਾਨੂੰ ਦਿਖਾਉਣਾ ਹੈ ਨੀਲੀਰਾ ਵੀ ਨਸਲ ਦਾ 480 ਨੰਬਰ ਬੱਲ ਇਦੇ ਬਾਰੇ ਵੀ ਆਪਾਂ ਥੋੜੀ-ਬਹੁਤ ਜਾਣਕਾਰੀ ਲਵਾਂਗੇ ਬਾਕੀ ਤੋਰ ਕੇ ਤੁਹਾਨੂੰ ਦਿਖਾ ਦੇਵਾਂਗੇ ਤੇ ਇਹ ਬੋਲ ਸ਼ੁਭੈਸ਼ਲ ਪੰਜਾਬੀਆਂ ਵਾਸਤੇ ਆ ਆਓ ਇਹਦੇ ਬਾਰੇ ਵੀ ਜਾਣਕਾਰੀ ਲੈਨੇ ਸੋ ਦੋਸਤੋ 480 ਬਾਰੇ ਵੀ ਗੱਲਬਾਤ ਕਰਾਂਗੇ ਉਸ ਤੋਂ ਪਹਿਲਾਂ ਆਪਾਂ ਜਿਹੜਾ ਭੀਮ ਬੋਲ ਹੈ ਜਿਹਦੀ ਹਰਿਆਣੇ ਦੇ ਵਿੱਚ ਧੀ ਨੇ ਦੁੱਧ ਦਿੱਤਾ ਉਹਦਾ ਰਿਕਾਰਡ ਦਿਖਾਉਣਾ ਹੈ ਜਿਹੜਾ ਬਾਈ ਜੀ ਹਰਾਂ ਦੇ ਕੋਲ ਆ ਉਹ ਵੀ ਦਿਖਾਉਣਾ ਜ਼ਰੂਰੀ ਆ ਸੋ ਤੁਹਾਨੂੰ ਭੀਮ ਦੀ ਬੇਟੀ ਨੇ ਜਿਹੜਾ ਦੁੱਧ ਦਿੱਤਾ ਉਹ ਦਿਖਾ ਦਿੰਨਾ ਦੋਸਤੋ ਹਰਿਆਣੇ ਦੇ ਵਿੱਚ ਇਹ ਝੋਟੀ ਹੈ ਐਮਪਟੀ ਟਾਈਮ 12 ਕਿਲੋ 800 ਗ੍ਰਾਮ ਫਰਸਟ ਮਿਲਕਿੰਗ 12900 12300 ਥਰਡ ਟਾਈਮ 14300 ਟੋਟਲ 26300 ਐਵਰੇਜ ਬੰਦੀ ਹੈ ਮਨਜੀਤ ਸਿੰਘ ਮਨਜੀਤ ਨਾਮ ਆ ਦੋਸਤੋ ਜਬਾਲਾਗਾਮ ਅਸੰਦ ਕਰਨਾਲ ਦੇ ਵਿੱਚ ਇਹ ਝੋਟੀ ਭੀਮ ਦੀ ਧੀ ਹੈ ਇਹ ਜਿਹੜਾ ਦੋਸਤੋ ਐਚ ਐਲ ਡੀ ਵੀ ਦੀ ਰਿਕਾਰਡਿੰਗ ਹੈ ਉਹਦੀ ਕਾਪੀ ਤੁਹਾਨੂੰ ਦਿਖਾ ਰਹੇ ਹਾਂ ए इस बोल दी थी दुद्ध दिता भीम दी ने सामने बोल तुम भीम देख रहे हो नाल खड़ा बॉल दोस्तों चार सौ अस्सी नंबर आ, सर जो चार सौ अस्सी नंबर बोल है हाँ जी ये सी आई आर बी नाभा से आपने परचेज हाँ सर। किया सी आई आर बी नाभा से इसको ऑक्शन में लेके आए ऑक्शन से लिया है हाँ। अच्छा ये आंध्रा में तो इसकी डिमांड नहीं होगी भाई साहब ये तो

ਉਹਨਾਂ ਦੇ ਵਿੱਚੋਂ ਬਾਈ ਜੀ ਹੋਰਾਂ ਨੇ ਇਹਦਾ ਪ੍ਰੋਪਰ ਰਿਕਾਰਡ ਦੇਖ ਕੇ 480 ਨੰਬਰ ਬੋਲ ਖਰੀਦਿਆ ਇਹਨਾਂ ਬੋਲ ਦੀ ਡਿਟੇਲ ਕਿਉਂਕਿ ਬੋਲ ਬਹੁਤ ਜ਼ਿਆਦਾ ਹੈ 35 ਤੋਂ 40 ਬੋਲ ਇੱਥੇ ਤਾਂ ਮੈਂ ਨਾਲ ਐਡ ਕਰਤਾ ਸੀ ਵੀ ਸਾਇਰ ਡਾਇਰੈਕਟਰੀ ਜਿਹੜੀ ਆ ਤੁਹਾਨੂੰ ਮਿਲੂਗੀ ਜਿਹਦੇ ਚ ਟੋਟਲ ਡਿਟੇਲ ਦੀ ਜੇ ਆਪਾਂ ਗੱਲ ਕਰੀਏ ਤਾਂ ਉਹਦੇ ਵਿੱਚ ਤੁਹਾਨੂੰ ਇਹਨਾਂ ਝੋਟਿਆਂ ਦੀ ਡਿਟੇਲ ਮਿਲ ਜਾਣੀ ਹੈ ਜ਼ਰੂਰ ਪੜਿਓ ਜਿਹੜਾ ਵੀਰ ਸ਼ੌਂਕ ਰੱਖਦਾ ਹੈ ਦਸ਼ਮੇਸ਼ ਡੇਰੀ ਫਾਰਮ ਦੋਸਤੋ ਪੰਜਾਬ ਦੇ ਵਿੱਚ ਬਾਈ ਜੀ ਬਲਰਾਜ ਸਿੰਘ ਤੇ ਮਨਜਿੰਦਰ ਸਿੰਘ ਡਿਸਟ੍ਰੀਬਿਊਟਰ ABC ਸੀਮਨ ਬੈਂਕ ਦੇ ਉਹਨਾਂ ਤੋਂ ਤੁਸੀਂ ਸੀਮਨ ਵੀ ਲੈ ਸਕਦੇ ਹੋ ਤੇ ਨਾਲ ਤੁਸੀਂ ਇਹਨਾਂ ਬੋਲ ਦੀ ਡਿਟੇਲ ਵਾਸਤੇ ਸਾਇਰ ਡਾਇਰੈਕਟਰੀ ਜਿਹੜੀ ਹੈਗੀ ਆ ਉਹ ਵੀ ਰੀਡ ਕਰ ਸਕਦੇ ਹੋ ਉਹ ਵੀ ਪੜ ਸਕਦੇ ਹੋ ਸੋ ਤੁਹਾਨੂੰ ਲਾਸਟ ਉੱਤੇ ਇਸ ਗਰੁੱਪ ਚੋ ਦਿਖਾ ਰਿਹਾ ਹਾਂ 480 ਨੰਬਰ ਬੋਲ ਅੱਗੇ ਕੁਝ ਹੋਰ ਬੋਲ ਵੀ ਆ ਦੋਸਤੋ ਉਹਨਾਂ ਬਾਰੇ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਸੀਮਨ ਤੁਸੀਂ ਆਪਣੀ ਪਸੰਦ ਦਾ ਭਰੋਣਾ ਪਰ ਨਾਲ ਗੱਲ ਇਹ ਐਡ ਕਰ ਦਿਆਂ ਕਿ ਇਸ ਫਾਰਮ ਤੇ ਤੁਹਾਨੂੰ ਪੀਟੀ ਬੋਲ ਪ੍ਰੋਜਨੀ ਟੈਸਟਡ ਬੱਲ ਜਿਹੜੇ ਉਹ ਵੀ ਕਾਫੀ ਦੇਖਣ ਨੂੰ ਮਿਲਣਗੇ ਜਿਵੇਂ ਤੁਹਾਨੂੰ ਸ਼ੇਰੂ ਜਾਂ ਭੀਮ ਬਾਰੇ ਦੱਸਿਆ ਕੁਝ ਹੋਰ ਬੱਲ ਵੀ ਹੈ ਕੁਝ ਨਵੇਂ ਬੱਲ ਇੰਟਰੋਡਿਊਸ ਹੋਣੇ ਆ ਵੀਡੀਓ ਜਿਹੜੀਆਂ ਕੰਟੀਨਿਊ ਇਸ ਚੈਨਲ ਉੱਤੇ ਚੱਲਣਗੀਆਂ ABC ਸੀਮਨ ਬੈਂਕ ਦੀਆਂ ਕਿਉਂਕਿ ਕਾਫੀ ਵੀਡੀਓ ਮੈਂ ਬਣਾ ਰਿਹਾ ਹਾਂ ਤੁਸੀਂ ਹਰੇਕ ਵੀਡੀਓ ਨੂੰ ਪਸੰਦ ਕਰੋਗੇ ਤੇ ਪਿਆਰ ਵੀ ਦਿਓਗੇ ਸੋ ਪਹਿਲੀ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਇਹ ਬੱਲ ਦਿਖਾਤੇ ਆ ਅੱਗੇ ਹੋਰ ਕੁਝ ਵੀਡੀਓ ਬਣਾਉਣੇ ਆ ਤੇ ਤੁਹਾਨੂੰ ਦਿਖਾਵਾਂਗੇ ਜੁੜੇ ਰਹੋ ਚੈਨਲ ਦੇ ਨਾਲ ਧੰਨਵਾਦ ਵੀਡੀਓ ਦੇਖਣ ਲਈ